ਸਤਿ ਸ੍ਰੀ ਅਕਾਲ ਜੀ Gagandeep Singh ਜੀ।
ਸਤਿ ਸ਼੍ਰੀ ਅਕਾਲ ਇਕਬਾਲ ਸਿੰਘ ਜੀ।
ਹੋਰ ਸੁਣਾਓ ਪਿਆਰਿਓ, ਕੀ ਹਾਲ ਹੈ?
ਬਹੁਤ ਵਧੀਆ ਜੀ, ਆਓ ਬੈਠੋ ਜੀ।
ਹੋਰ ਘਰ ਹੋਰ ਸੁਣਾਓ ਜੀ, ਘਰ ਪਰਿਵਾਰ ਸਭ ਠੀਕ ਠਾਕ ਹੈ ਜੀ?
ਹਾਂਜੀ, ਘਰ ਪਰਿਵਾਰ ਬਹੁਤ ਵਧੀਆ ਜੀ। ਤੁਸੀਂ ਸੁਣਾਓ, ਤੁਹਾਡੇ ਵਿਆਹਾਂ ਦੇ ਸੀਜ਼ਨ ਕਿੱਦਾਂ ਚੱਲਦੇ ਆ?
ਸਾਡਾ ਹਲਵਾਈਆਂ ਦਾ ਤਾਂ ਤੁਹਾਨੂੰ ਪਤਾ ਹੈ ਜੀ, ਬਾਰਾਂ ਮਹੀਨੇ ਸੀਜ਼ਨ ਚੱਲਦਾ ਹੀ ਰਹਿੰਦਾ। ਕੱਲ੍ਹ ਪੰਬਾ ਵੱਟੂ ਵਿਆਹ ਸੀ, ਅੱਜ ਰਾਤ ਦੀ ਲਾਧੂ ਕਾ ਜਾਗੋ ਹੈ। ਹੋਰ ਤੁਸੀਂ ਸੁਣਾਓ, ਸ਼ਹੀਦੀ ਦਿਹਾੜੇ ਨੇੜੇ ਆ ਰਹੇ ਆ, ਲੰਗਰ ਨਹੀਂ ਲਾਉਣਾ ਫਤਿਹਗੜ੍ਹ ਸਾਹਿਬ ਇਸ ਵਾਰ?
ਅਸੀਂ ਪਿੰਡ ਦੀਆਂ ਸੰਗਤਾਂ ਨੂੰ ਬੇਨਤੀ ਕੀਤੀ ਆ, ਦੋ ਚਾਰ ਦਿਨ ਦੇ ਵਿੱਚ ਜੋ ਵੀ ਸਹਿਯੋਗ ਮਿਲਿਆ ਉਸ ਹਿਸਾਬ ਨਾਲ ਅਸੀਂ ਤੁਹਾਨੂੰ ਦੱਸ ਦਾਂਗੇ ਜੀ।
ਚਲੋ ਦੋ ਚਾਰ ਐਟਮਾਂ ਲਾ ਲਿਆ ਜੇ, ਸੰਗਤ ਤਾਂ ਹੀ ਲੰਗਰ ਛਕਣ ਆਉਂਦੀ ਹੈ।
ਲੰਗਰ ਤਾਂ ਦੇਖੋ ਪਰਮਾਤਮਾ ਨੂੰ ਹੀ ਪਤਾ ਕਿਹਨੇ ਕਿੱਥੇ ਛਕਣਾ, ਬਾਕੀ ਜੋ ਪਿੰਡ ਵਾਲਿਆਂ ਦਾ ਸਹਿਯੋਗ ਮਿਲਿਆ ਉਸ ਹਿਸਾਬ ਨਾਲ ਅਸੀਂ ਤੁਹਾਨੂੰ ਦੱਸ ਦਾਂਗੇ।
ਚਲੋ ਠੀਕ ਹੈ ਜੀ, ਚਲੋ ਸਾਨੂੰ ਯਾਦ ਰੱਖਿਆ ਜੀ।
ਚਾਹ ਪਾਣੀ ਛਕ ਕੇ ਜਾਇਓ ਜੀ।
ਬਸ ਜੀ, ਮਿਹਰਬਾਨੀ ਜੀ।
ਠੀਕ ਆ ਜੀ, ਧੰਨਵਾਦ।
ਇਹ ਪਾਰਟੀ ਤਾਂ ਢਿੱਲੀ ਲੱਗਦੀ ਹੈ, ਦੂਜੀ ਪਾਰਟੀ ਦਾ ਪਤਾ ਕਰਦੇ ਹਾਂ ਕੀ ਕਹਿੰਦੇ ਆ।
ਹੋਰ ਇਕਬਾਲ ਸਿੰਘ ਜੀ, ਕੀ ਹਾਲ ਚਾਲ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਜੀ।
ਹੋਰ ਦੱਸੋ, ਖਵਾਈ ਜਾਂਦੇ ਲੋਕਾਂ ਨੂੰ ਪਕੌੜੇ?
ਤਾਂ ਆਪਣਾ ਕੰਮ ਹੈ ਜੀ, ਖਵਾਉਣੇ ਹੀ ਆ।
ਚਲੋ ਬਹੁਤ ਵਧੀਆ ਗੱਲ ਹੈ ਜੀ।
ਤੁਸੀਂ ਸੁਣਾਓ, ਫਤਿਹਗੜ੍ਹ ਸਾਹਿਬ ਲਾ ਰਹੇ ਹੋ ਨਾ ਲੰਗਰ ਹਰ ਸਾਲ ਦੀ ਤਰ੍ਹਾਂ?
ਬਿਲਕੁਲ ਲਾਉਣੇ ਆ ਜੀ, ਇਹ ਕੋਈ ਪੁੱਛਣ ਵਾਲੀ ਗੱਲ ਹੈ ਜੀ?
ਕੀ ਕੀ ਆਈਟਮਾਂ ਬਣਾਉਣ ਦਾ ਵਿਚਾਰ ਹੈ?
ਇੱਦਾਂ ਕਰੋ, ਇੱਕ ਪਾਲਕ ਵਾਲੇ ਪਕੌੜੇ ਕਰ ਲਿਓ, ਇੱਕ ਗੋਭੀ ਵਾਲੇ ਦੇ ਨਾਲ ਇੱਕ ਬ੍ਰੈਡ ਕਰ ਲਿਓ।
ਹੂੰ ਹੂੰ ਬਸ ਤਿੰਨ ਆਈਟਮਾਂ ਹੀ? ਚਾਰ ਪੰਜ ਤਾਂ ਪਿੰਡ ਵਾਲੇ ਹੀ ਲਾ ਰਹੇ ਆ, ਤੁਹਾਡੀ ਤਾਂ ਬੇਇੱਜ਼ਤੀ ਹੋ ਜੂ ਇਸ ਹਿਸਾਬ ਨਾਲ।
ਨਾ ਨਾ, ਬੇਇੱਜ਼ਤੀ ਨਹੀਂ ਹੋਣੀ ਚਾਹੀਦੀ। ਤੁਸੀਂ ਐਟਮਾਂ ਵਧਾ ਦਿਓ, ਤੁਸੀਂ ਪਨੀਰ ਵਾਲੇ ਵੀ ਕਰ ਲਓ, ਨਾਲ ਹੋਰ ਵੀ ਕਰ ਲਓ ਐਟਮਾਂ ਦੋ ਚਾਰ।
ਠੀਕ ਹੈ ਜੀ।
ਬੇਇੱਜ਼ਤੀ ਨਹੀਂ ਹੋਣੀ ਚਾਹੀਦੀ ਆਪਣੇ ਇੱਦਾਂ ਪਿੰਡ ਦੇ ਵਿੱਚ।
ਬਸ ਜੀ, ਫਿਕਰ ਨਾ ਕਰੋ, ਤੁਸੀਂ ਕਹਿ ਤਾ, ਤੁਹਾਡੀ ਬੇਇੱਜ਼ਤੀ ਨਹੀਂ ਹੋਣ ਦਿੰਦੇ।
ਤੁਸੀਂ ਮੈਨੂੰ ਲਿਸਟ ਭੇਜੋ ਬਣਾ ਕੇ ਤੇ ਆਪਾਂ ਕਰਦੇ ਹਾਂ ਸਾਰਾ।
ਕੋਈ ਨਹੀਂ ਜੀ, ਬਸ ਸ਼ਾਮ ਤੱਕ ਮੈਂ ਲਿਸਟ ਭੇਜ ਦੇਣਾ ਤੁਹਾਨੂੰ।
ਠੀਕ ਹੈ ਇਕਬਾਲ ਸਿੰਘ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਹੈਲੋ, ਹਾਂ ਹੈਂ,
ਛੇਤੀ ਕਰੋ, ਮੇਰਾ ਨਾ ਦਿਲ ਬੈਠੀ ਜਾਂਦਾ, ਸਵੇਰ ਦੀ ਰੋਈ ਜਾਂਦੀ ਹੈ।
ਕੀ ਹੋ ਗਿਆ ਇਹਨੂੰ?
ਪਤਾ ਨਹੀਂ, ਸਵੇਰ ਦਾ ਉਹਦਾ ਤਾਂ ਸਰੀਰ ਤਪੀ ਜਾਂਦਾ। ਛੇਤੀ ਕਰੋ ਪਲੀਜ਼।
ਚੁੱਪ ਚੁੱਪ ਪੁੱਤ, ਚੁੱਪ ਪੁੱਤ, ਚੁੱਪ, ਆ ਗਏ ਬਸ।
ਬੁਖਾਰ ਤਾਂ ਹੈਗਾ ਬੱਚੇ ਨੂੰ, ਖਾਸ ਧਿਆਨ ਰੱਖਿਆ ਕਰੋ ਬੱਚੇ ਦਾ।
ਠੰਡ ਬਹੁਤ ਜ਼ਿਆਦਾ ਹੋ ਚੁੱਕੀ ਹੈ, ਸੋ ਇਹਨੂੰ ਨੰਗੇ ਪੈਰੀ ਨਾ ਘੁੰਮਣ ਦਿਆ ਕਰੋ।
ਮੈਂ ਖਿਆਲ ਤਾਂ ਪੂਰਾ ਰੱਖਦੀ ਹਾਂ, ਪਰ ਅੱਜ ਕੱਲ੍ਹ ਦੇ ਬੱਚੇ।
ਨਹੀਂ, ਮੈਂ ਤੁਹਾਡੀ ਗੱਲ ਸਮਝਦਾ, ਪਰ ਬੱਚਿਆਂ ਤੇ ਬਜ਼ੁਰਗਾਂ ਦਾ ਥੋੜ੍ਹਾ ਖਾਸ ਧਿਆਨ ਰੱਖਣਾ ਪੈਂਦਾ ਹੈ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ।
ਕੋਈ ਫਿਕਰ ਵਾਲੀ ਗੱਲ ਤਾਂ ਨਹੀਂ?
ਨਾ ਨਾ, ਫਿਕਰ ਵਾਲੀ ਗੱਲ ਨਹੀਂ ਕੋਈ ਵੀ। ਬੁਖਾਰ ਸੀਗਾ ਥੋੜ੍ਹਾ ਜਿਹਾ, ਮੈਂ ਮੈਡੀਸਨ ਦੇ ਰਿਹਾ ਤਿੰਨ ਦਿਨ ਦੀ।
ਧੰਨਵਾਦ ਡਾਕਟਰ ਸਾਹਿਬ।
ਧੰਨਵਾਦ ਮੇਰਾ ਕਾਹਦਾ, ਮੈਂ ਤਾਂ ਆਪਣਾ ਫਰਜ਼ ਨਿਭਾ ਰਿਹਾ। ਸੋ ਧੰਨਵਾਦ ਉਸ ਪਰਮਾਤਮਾ ਦਾ ਕਰੋ ਜਿਹੜਾ ਸਾਰਿਆਂ ਦਾ ਖਿਆਲ ਰੱਖਦਾ ਹੈ। ਜਿਨ੍ਹਾਂ ਦੇ ਪੈਰਾਂ 'ਚ ਪਾਉਣ ਨੂੰ ਚੱਪਲ ਨਹੀਂ ਹੈਗੀ, ਠੀਕ ਹੈ ਜੀ, ਸੌਣ ਲਈ ਕੰਬਲ ਨਹੀਂ ਹੈਗਾ, ਉਹਨਾਂ ਦਾ ਵੀ ਉਹ ਖਿਆਲ ਰੱਖਦਾ। ਸੋ ਇਸ ਕਰਕੇ ਤੁਸੀਂ ਪਰਮਾਤਮਾ ਦਾ ਹੀ ਧੰਨਵਾਦ ਕਰੋ, ਠੀਕ ਹੈ। ਮੈਂ ਮੈਡੀਸਨ ਦੇ ਰਿਹਾ ਬੱਚੇ ਨੂੰ, ਤੁਸੀਂ ਤਿੰਨ ਦਿਨਾਂ ਬਾਅਦ ਆ ਕੇ ਫਿਰ ਦੁਬਾਰਾ ਚੈੱਕਅਪ ਕਰਵਾ ਲਿਓ।
ਚਲਿਏ ਚਲਿਏ।
ਹਾਂਜੀ, ਠੀਕ ਹੈ ਡਾਕਟਰ ਸਾਹਿਬ।
ਠੀਕ ਹੈ ਜੀ।
ਚਲਿਏ।
ਪਰ ਬੱਚਿਆਂ ਤੇ ਬਜ਼ੁਰਗਾਂ ਦਾ ਥੋੜ੍ਹਾ ਖਾਸ ਧਿਆਨ ਰੱਖਣਾ ਪੈਂਦਾ ਹੈ। ਜਿਨ੍ਹਾਂ ਦੇ ਪੈਰਾਂ 'ਚ ਪਾਉਣ ਨੂੰ ਚੱਪਲ ਨਹੀਂ ਹੈਗੀ, ਸੌਣ ਲਈ ਕੰਬਲ ਨਹੀਂ ਹੈਗਾ, ਉਹਨਾਂ ਦਾ ਵੀ ਉਹ ਖਿਆਲ ਰੱਖਦਾ।
ਹਾਂਜੀ Gagandeep Singh ਜੀ, ਘਰੇ ਹੀ ਹੋ ਜੀ?
ਹਾਂਜੀ ਹਾਂਜੀ, ਲੰਘਿਆ ਹੋ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬੈਠੋ ਜੀ।
ਧੰਨਵਾਦ ਜੀ। ਹੋਰ ਘਰ ਪਰਿਵਾਰ ਸਭ ਰਾਜੀ ਖੁਸ਼ੀ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਹੋਰ ਕਿਵੇਂ ਐਤਕੀ ਫਤਿਹਗੜ੍ਹ ਸਾਹਿਬ ਲੰਗਰਾਂ ਦੀ ਤਿਆਰੀ ਹੋ ਗਈ ਜੀ ਸਾਰੀ?
ਬਸ ਤਿੰਨ ਚਾਰ ਦਿਨ ਲੱਗਣਗੇ ਜੀ, ਸੰਗਤਾਂ ਵੱਲੋਂ ਮਾਇਆ ਆ ਹੀ ਰਹੀ ਆ।
ਆ ਬੇਨਤੀ ਕਰਨੀ ਸੀਗੀ ਜੀ, ਆ ਥੋੜ੍ਹੀ ਜਿਹੀ ਸੇਵਾ ਆ ਸਾਡੇ ਵੱਲੋਂ ਵੀ ਮਨਜ਼ੂਰ ਕਰਿਓ ਜੀ।
ਤੁਸੀਂ ਤਾਂ ਹਰ ਵਾਰ ਅਲੱਗ ਪੰਡਾਲ ਲਗਾਉਂਦੇ ਆ, ਇਸ ਵਾਰ ਨਹੀਂ ਲਗਾ ਰਹੇ?
ਨਹੀਂ ਜੀ, ਮੈਨੂੰ ਲੱਗਦਾ ਐਤਕੀ ਸਾਹਿਬਜ਼ਾਦਿਆਂ ਨੇ ਸਾਡੀ ਸੇਵਾ ਕਿਤੇ ਹੋਰ ਹੀ ਲਾ ਦਿੱਤੀ ਆ, ਇਸ ਕਰਕੇ ਤੁਸੀਂ ਸਾਡੀ ਮਾਇਆ ਕਬੂਲ ਕਰਿਓ। ਨਾਲੇ ਜਿਹੜਾ ਕੰਮ ਨਾ ਸਾਂਝੇ ਤਰੀਕੇ ਨਾਲ ਹੀ ਹੋ ਜਾਵੇ, ਉਹਦੇ ਨਾਲ ਦੀ ਰੀਸ ਨਹੀਂ ਹੁੰਦੀ ਕੋਈ।
ਬਹੁਤ ਨੇਕ ਵਿਚਾਰ ਨੇ ਜੀ ਤੁਹਾਡੇ। ਸਾਂਝੇ ਕੰਮ ਵਿੱਚ ਹੀ ਬਰਕਤ ਹੁੰਦੀ ਆ ਤੇ ਸਾਂਝੇ ਕੰਮ ਨਾਲ ਹੀ ਸਮਾਜ ਦਾ ਭਲਾ ਹੁੰਦਾ ਆ।
ਬਿਲਕੁਲ ਸਹੀ ਕਿਹਾ ਜੀ। ਚਲੋ ਠੀਕ ਹੈ ਜੀ, ਇਜਾਜ਼ਤ ਦਿਓ ਜੀ ਮੈਨੂੰ।
ਕੋਈ ਛਕ ਕੇ ਚਲੇ ਜਾਂਦੇ ਜੀ।
ਬਸ ਜੀ ਬਸ ਜੀ, ਬਹੁਤ ਧੰਨਵਾਦ ਤੁਹਾਡਾ ਜੀ, ਸ਼ੁਕਰੀਆ ਬਹੁਤ ਬਹੁਤ।
ਠੀਕ ਆ ਜੀ।